ਅੱਜ ਜਿਹੜੀ ਤੁਹਾਡੇ ਕੋਲ ਮੈਂ ਖਬਰ ਲੈ ਕੇ ਆਇਆ, ਇਸ ਖਬਰ ਦੇ ਵਿੱਚ ਇੱਕ ਮੁੰਡਾ ਸਿਕਿਉਰਿਟੀ ਗਾਰਡ ਦਾ ਕੰਮ ਕਰਦਾ ਸੀ ਜਿਮ ਦੇ ਵਿੱਚ। ਉੱਥੇ ਇੱਕ ਆਂਟੀ ਰੋਟੀ ਪਾਣੀ ਦਾ ਕੰਮ ਕਰਦੀ ਸੀ, ਇੱਕ ਪੋਚਾ ਲਾਉਣ ਦਾ ਕੰਮ ਕਰਦੀ ਸੀ। ਚਾਲੀ ਸਾਲ ਦੀ ਜਨਾਨੀ ਸੀ, ਜਿਹੜੀ ਉਸ ਮੁੰਡੇ ਨੂੰ ਆਪਣੀਆਂ ਗੱਲਾਂ ਦੇ ਵਿੱਚ ਲਿਆ ਕੇ ਉਹਦੇ ਨਾਲ ਪਿਆਰ ਕਰ ਲੈਂਦੀ ਆ। ਉਸ ਦੇ ਬਾਅਦ ਉਹਨਾਂ ਦੇ ਦੋਨਾਂ ਦੇ ਰਿਲੇਸ਼ਨ ਚੱਲਦੇ ਆ, ਘਰ ਵੀ ਆਉਣਾ ਜਾਣਾ ਬਣ ਜਾਂਦਾ। ਬਾਅਦ ਵਿੱਚ ਉਸੇ ਹੀ ਆਂਟੀ ਦੀ ਕੁੜੀ ਦੇ ਨਾਲ ਗੱਲਬਾਤ ਉਸ ਮੁੰਡੇ ਦੀ ਹੋ ਜਾਂਦੀ ਆ, ਘਰ ਦੇ ਵਿੱਚ ਉਹਨਾਂ ਦੇ ਪਤਾ ਲੱਗ ਜਾਂਦਾ। ਬਾਅਦ ਦੇ ਵਿੱਚ ਉਸ ਮੁੰਡੇ ਨੂੰ ਕਹਿੰਦੇ ਵੀ ਅਸੀਂ ਤੇਰੇ ਤੇ ਆਹ ਕੰਮ ਕਰ ਦਾਂਗੇ, ਤੇਰੇ ਨਾਲ ਉਹ ਕਰਾਂਗੇ ਜਿਹੜਾ ਤੂੰ ਸੋਚਿਆ ਵੀ ਨਹੀਂ ਹੋਣਾ। ਸਾਰੀ ਗੱਲਬਾਤ ਕੀ ਆ, ਸਾਰਾ ਮਸਲਾ ਕੀ ਆ, ਕਿਵੇਂ ਪਿਆਰ ਹੁੰਦਾ, ਕਿਵੇਂ ਗੱਲਬਾਤ ਹੁੰਦੀ ਆ, ਕਿਵੇਂ ਉਸ ਕੁੜੀ ਨਾਲ ਗੱਲਬਾਤ ਹੁੰਦੀ ਆ, ਕੀ ਸਿਸਟਮ ਬਣਦਾ, ਤੇ ਅੱਜ ਇਹ ਕੈਮਰੇ ਮੂਹਰੇ ਆ ਕੇ ਕਿਉਂ ਰੋ ਰਿਹਾ ਤੇ ਕਹਿ ਰਿਹਾ ਮੈਨੂੰ ਬਚਾਇਆ ਜਾਵੇ, ਮੈਨੂੰ ਬਹੁਤ ਦੁਖੀ 'ਚ ਰੱਖ ਰਹੇ ਆ ਇਹ ਬੰਦੇ ਮੇਰੇ ਨਾਲ, ਮੇਰੇ ਘਰ ਦੇ ਰੁੱਸ ਗਏ, ਮੇਰੇ ਘਰ ਦੇ ਮੈਨੂੰ ਬੋਲ ਬੋਲਦੇ ਆ, ਹੁਣ ਮੈਂ ਕੀ ਕਰਾਂ, ਮੇਰੀ ਤੇਈ ਸਾਲ ਦੀ ਉਮਰ, ਜੇ ਮੇਰੇ ਤੇ ਪਰਚਾ ਪੈ ਗਿਆ ਤੇ ਮੈਂ ਉਮਰ ਭਰ ਦੀ ਸਾਰੀ ਜਿਹੜੀ ਕਮਾਈ ਆ ਜਾਂ ਮੈਂ ਆਪਣੀ ਜ਼ਿੰਦਗੀ ਆ ਉਹ ਸਾਰੀ ਜੇਲ੍ਹ ਦੇ ਵਿੱਚ ਕੱਟੂੰਗਾ। ਮੈਨੂੰ ਇਸ ਕਰਕੇ ਇਸ ਚੀਜ਼ ਤੋਂ ਦੂਰ ਕੀਤਾ ਜਾਵੇ। ਇਸੇ ਕਰਕੇ ਉਸ ਮੁੰਡੇ ਨੂੰ ਆਪਾਂ ਕੈਮਰੇ ਮੂਹਰੇ ਲੈ ਕੇ ਆ ਰਹੇ ਹਾਂ ਵੀ ਉਹਦੇ ਨਾਲ ਧੱਕਾ ਹੋ ਰਿਹਾ ਤੇ ਉਹਨੂੰ ਇਨਸਾਫ ਤੁਸੀਂ ਦਵਾ ਸਕਦੇ ਹੋ। ਆਜੋ ਵੀਡੀਓ ਵੇਖਿਓ ਧਿਆਨ ਨਾਲ ਵੀ ਕੀ ਹੈ ਸਾਰਾ ਮਸਲਾ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਣਜੀਤ ਵਰਤੀਆ। ਦੋਸਤੋ, ਅੱਜ ਜਿਹੜੀ ਤੁਹਾਡੇ ਕੋਲ ਮੈਂ ਖਬਰ ਲੈ ਕੇ ਆਇਆ, ਤੁਸੀਂ ਖਬਰ ਸੁਣ ਕੇ ਹੈਰਾਨ ਹੋ ਜਾਓਗੇ ਵੀ ਇੱਕ ਨੌਜਵਾਨ ਦੇ ਨਾਲ ਚਾਲੀ ਸਾਲ ਦੀ ਇੱਕ ਜਨਾਨੀ ਸੈੱਟ ਹੋ ਜਾਂਦੀ ਆ। ਉਹ ਤੋਂ ਬਾਅਦ ਗੱਲਬਾਤ ਕੀ ਹੁੰਦੀ ਆ, ਸਾਰਾ ਮਸਲਾ ਕੀ ਹੁੰਦਾ, ਇਸ ਮੁੰਡੇ ਨੂੰ ਪੁੱਛਾਂਗੇ। ਉਸ ਤੋਂ ਬਾਅਦ ਉਸ ਕੁੜੀ ਉਸ ਦੀ ਹੀ ਕੁੜੀ ਦੇ ਨਾਲ ਗੱਲਬਾਤ ਹੁੰਦੀ ਆ, ਫਿਰ ਇਸ ਤੇ ਬਾਅਦ ਇਸ ਨਾਲ ਕੀ ਗੱਲਬਾਤ ਬਣਦੀ ਆ, ਸਾਰੀ ਗੱਲਬਾਤ ਕਰਾਂਗੇ ਬਾਈ ਨਾਲ। ਬਾਈ ਜੀ, ਕੀ ਹਾਲ ਚਾਲ ਹੈ?
ਠੀਕ ਆ ਬਾਈ।
ਕੀ ਗੱਲਬਾਤ ਕੀ ਹੋਈ ਹੈ, ਸਾਰਾ ਮਸਲਾ ਕੀ ਹੈ ਬਾਈ?
ਗੱਲਬਾਤ ਬਈ ਯਾਰ ਮੇਰੇ ਨਾਲ ਧੱਕਾ ਹੋਈ ਜਾਂਦਾ ਹੈਗਾ ਕਿ ਮੈਂ ਗਰੀਬ ਘਰ ਦਾ ਮੁੰਡਾ ਯਾਰ, ਕਿ ਮੇਰੇ ਨਾਲ ਆਂਟੀ ਗੱਲ ਕਰਦੀ ਸੀ। ਆਂਟੀ ਦੀ ਉਮਰ ਸੀਗੀ ਚਾਲੀ ਬਿਆਲੀ ਸਾਲਾਂ ਦੀ, ਤੇ ਉਹ ਹੁਣ ਮੇਰੇ ਤੇ ਇਲਜ਼ਾਮ ਲਾਈ ਜਾਂਦੀ ਹੈ ਬਈ, ਕਹਿੰਦੀ ਇਹ ਮੁੰਡਾ ਮੈਨੂੰ ਤੰਗ ਕਰਦਾ ਹੈਗਾ। ਤੇ ਤੰਗ ਬਈ ਮੈਂ ਤਾਂ ਕੀ ਕਰਨਾ ਯਾਰ, ਹੁਣ ਧੱਕੇ ਨਾਲ ਮੈਨੂੰ ਉਹਦੀ ਕੁੜੀ ਵੀ ਫਸਾਈ ਜਾਂਦੀ ਹੈ ਨਾਲ। ਜਿਹੜੀ ਆਂਟੀ ਸੀ ਉਹ ਮੇਰੇ ਨਾਲ ਸੈੱਟ ਹੁੰਦੀ ਸੀ ਬਈ, ਮੈਂ ਜਿੰਮ ਲੱਗਿਆ ਹੁੰਦਾ ਸੀ।
ਜਿਮ ਲੱਗਿਆ ਸੀ ਕਿ ਲੱਗਿਆ ਲੱਗਿਆ ਸੀ ਜਦੋਂ?
ਲੱਗਿਆ ਸੀ ਨਵਾਂ ਨਵਾਂ, ਮੈਂ ਤਾਂ ਕੰਮ ਕਰਦਾ ਸੀ ਜਿੰਮ 'ਚ, ਤੇ ਉੱਥੇ ਆਂਟੀ ਵੀ ਲੱਗੀ ਹੁੰਦੀ ਸੀ, ਤੇ ਉਹ ਆਂਟੀ ਮੇਰੇ ਨਾਲ ਸੈੱਟ ਹੋ ਗਈ ਬਈ ਉੱਥੇ, ਤੇ ਚੱਲ ਸਾਡਾ ਮੋਹ ਪਿਆਰ ਵੱਧ ਗਿਆ ਸੀ, ਇੱਕ ਦੂਜੇ ਦੇ ਘਰੇ ਆਉਣ ਜਾਣ ਲੱਗ ਗਏ, ਆਉਣ ਜਾਣ ਲੱਗ ਗਏ। ਤੇ ਫਿਰ ਜਿਹੜੀ ਉਹਦੀ ਕੁੜੀ ਸੀ ਬਈ ਉਹ ਮੇਰੇ ਨਾਲ ਗੱਲਬਾਤ ਕਰਨ ਲੱਗ ਗਈ। ਤੇ ਹੁਣ ਮਾਵਾਂ ਧੀਆਂ ਰਲ ਕੇ ਤੇ ਬਈ ਮੈਨੂੰ ਯਾਰ ਇਲਜ਼ਾਮ ਲਾਉਂਦੀਆਂ ਮੇਰੇ ਤੇ ਬਲਾਤਕਾਰ ਦਾ।
ਅੱਛਾ, ਹੁਣ ਤੂੰ ਮੈਨੂੰ ਇਹ ਦੱਸ ਵੀ ਜਦੋਂ ਜਿਮ ਲੱਗਿਆ ਤੇਰੇ ਨਾਲ ਉਹਦੀ ਗੱਲਬਾਤ ਕਿਵੇਂ ਹੁੰਦੀ ਹੈ?
ਗੱਲਬਾਤ ਵੀ ਜੋ ਕੰਮ ਧੰਦਾ ਸੀ ਇਕੱਠੇ ਕਰਦੇ ਸੀ, ਰੋਟੀ ਬਣੀ ਇਕੱਠੇ ਬਹਿ ਬੂਹ ਖਾਂਦੇ ਸੀ। ਤੇ ਹਾਂ ਬਈ।
ਜਿੰਮ 'ਚ? ਜਿਮ 'ਚ ਕਿਹੜਾ ਰੋਟੀ ਖਾਂਦਾ ਹੁੰਦਾ?
ਰੋਟੀ ਹੁਣ ਜਿੰਮ 'ਚ ਅਸੀਂ ਕਿਹੜਾ ਜਿੰਮ ਲਾਉਂਦੇ ਸੀ ਬਈ, ਉਹ ਸਾਫ ਸਫਾਈ ਕਰਦੀ ਸੀ ਤੇ ਮੈਂ ਤਾਂ ਚਾਹ ਪਾਣੀ ਬਣਾਉਂਦਾ ਸੀਗਾ ਤੇ ਮਾੜਾ ਮੋਟਾ ਦੇਖਭਾਲ ਕਰਦੇ, ਮੈਂ ਸਿਕਿਉਰਿਟੀ ਗਾਰਡ ਸੀ ਉੱਥੇ ਬਈ, ਕੰਮ ਕਰਦੇ ਸੀ ਅਸੀਂ।
ਹੋਰ
ਤੇ ਉੱਤੋਂ ਚੱਲ ਬਈ ਐਂ ਗੱਲਬਾਤ ਹੋ ਗਈ ਸਾਡੀ, ਤੇ ਇੱਕ ਦੂਜੇ ਨਾਲ ਅਸੀਂ ਆਉਂਦੇ ਜਾਂਦੇ ਸੀ, ਮਤਲਬ ਨਾਲ ਹੀ ਜਾਂਦੀ ਸੀ ਮੇਰੇ ਮੋਟਰਸਾਈਕਲ ਤੇ ਉਹ। ਤੇ ਫਿਰ ਉਹਦੀ ਬਈ ਕੁੜੀ ਵੀ ਨਾਲ ਗਵਾਂਢ 'ਚ ਲੱਗ ਗਈ ਕੰਮ ਤੇ ਕਿਸੇ ਦੇ ਘਰੇ, ਤੇ ਬਈ ਦੋਵੇਂ ਮਾਵਾਂ ਧੀਆਂ ਮੇਰੇ ਨਾਲ ਗੱਲ ਕਰਨ ਲੱਗ ਗਈਆਂ।
ਤੇ ਹੁਣ ਬਈ ਮੇਰੇ ਤੇ ਗਲਤ ਇਲਜ਼ਾਮ ਲਾਈ ਜਾਂਦੀਆਂ ਯਾਰ।
ਤੇ ਜਿਹੜੀ ਉਹ ਚਾਲੀ ਪੰਤਾਲੀ ਸਾਲ ਦੀ ਜਨਾਨੀ ਆ, ਉਹਦੇ ਨਾਲ ਤੇਰਾ ਰਿਲੇਸ਼ਨ ਸੀਗੇ ਤੇਰੇ?
ਹਾਂ ਬਈ।
ਉਹਦੇ ਨਾਲ ਰਿਲੇਸ਼ਨ ਬਣਦੇ ਆ। ਉਹਦਾ ਘਰ ਵਾਲਾ ਕੀ ਕਰਦਾ ਸੀਗਾ?
ਘਰ ਵਾਲਾ ਦਿਹਾੜੀ ਜਾਂਦਾ, ਦਿਹਾੜੀ ਜਾਂਦਾ ਵੀ, ਹੋਰ ਕੁਛ ਨਹੀਂ ਕਰਦਾ।
ਹੂੰ
ਉਹ ਬਸ ਜਿੰਮ 'ਚ ਲੱਗੀ ਆ।
ਤੇ ਉਹਦੇ ਨਾਲ ਗੱਲਬਾਤ, ਤੈਨੂੰ ਇਹ ਨਹੀਂ ਪਤਾ ਡਰ ਸੀਗਾ ਵੀ ਇਹ ਵਿਆਹੀ ਵਰੀ ਆ, ਇੰਨੀ ਸਾਲ ਦੀ ਉਮਰ ਆ, ਵੀ ਤੇਰੇ ਨਾਲ ਸੈੱਟ ਹੋ ਗਈ ਇਹ?
ਨਾ ਵੀ, ਮੈਂ ਤਾਂ ਕਾਹਦਾ ਡਰ ਸੀ।
ਤੇਰੀ ਉਮਰ ਕਿੰਨੀ ਆ?
ਮੇਰੀ ਉਮਰ ਹੈਗੀ ਆ ਤੇਈ ਸਾਲਾਂ ਦੀ ਬਈ।
ਤੇਈ ਸਾਲਾਂ ਦੀ, ਉਹਦੀ ਚਾਲੀ ਸਾਲ ਦੀ।
ਚਾਲੀ ਸਾਲ ਦੀ ਬਈ।
ਉਸ ਤੋਂ ਬਾਅਦ ਅ, ਉਹਦੇ ਨਾਲ ਕਿੰਨਾ ਟਾਈਮ ਰਹਿੰਦੀ ਹੈ ਜਨਾਨੀ ਦੇ ਨਾਲ?
ਮੇਰੀ ਬਈ ਸੱਤ ਸਾਲ।
ਹੂੰ ਸੱਤ ਸਾਲ ਰਹਿੰਦੀ ਆ। ਉਸ ਤੋਂ ਬਾਅਦ ਉਹਦੇ ਘਰੇ ਆਉਣਾ ਜਾਣਾ ਤੇਰਾ ਬਣਦਾ ਕਿਵੇਂ? ਆਉਣਾ ਜਾਣਾ ਕਿਵੇਂ ਬਣਦਾ ਘਰੇ?
ਆਉਣਾ ਜਾਣਾ ਬਈ ਉਹਨੂੰ ਛੱਡ ਕੇ ਆਉਂਦਾ ਹੁੰਦਾ ਸੀ ਮੈਂ, ਤੇ ਜਦੋਂ ਉਹਦੇ ਘਰ ਵਾਲਾ ਸੀ ਉਹ ਮੈਨੂੰ ਵਧੀਆ ਬੁਲਾਉਣ ਲੱਗ ਗਿਆ, ਤੇ ਚਲੋ ਸਾਡੀ ਆਉਣੀ ਜਾਣੀ ਐ ਵੱਧ ਗਈ ਬਈ।
ਹੂੰ ਹੂੰ
ਬਾਕੀ ਉਹਨਾਂ ਦੇ ਪਿੰਡ ਮੇਰੀ ਲਿਹਾਜ਼ ਸੀ ਮੁੰਡਿਆਂ ਨਾਲ, ਮੈਂ ਉੱਥੇ ਆਉਂਦਾ ਜਾਂਦਾ ਸੀ, ਉਹ ਮੈਨੂੰ ਜਾਣਦੀ ਸੀ ਮਾੜਾ ਮੋਟਾ, ਮੈਂ ਨਹੀਂ ਉਹਨੂੰ ਜਾਣਦਾ ਸੀ।
ਹੂੰ ਹੂੰ
ਬਸ ਐਂ ਕਰਕੇ ਮੂੰਹ ਮੱਥਾ ਬਣ ਗਿਆ ਵੀ ਆਉਣ ਜਾਣ ਲੱਗ ਗਏ। ਉਹਦੇ ਘਰ ਵਾਲਾ ਮੇਰੇ ਤੇ ਸ਼ੱਕ ਨਹੀਂ ਕਰਦਾ ਸੀ ਬਈ, ਬਸ ਵਧੀਆ ਤਰੀਕੇ ਨਾਲ ਅਸੀਂ ਰਹਿੰਦੇ ਸੀ।
ਹੂੰ ਹੂੰ
ਬਸ ਫਿਰ ਐਂ ਯਾਰ ਹੁਣ ਹੌਲੀ ਹੌਲੀ ਉਹਨਾਂ ਦੇ ਘਰੇ ਪਤਾ ਲੱਗ ਗਿਆ ਤੇ ਇਲਜ਼ਾਮ ਲਾਈ ਜਾਂਦੀ ਹੈ।
ਹੂੰ ਕਿਹਨੂੰ ਪਤਾ ਲੱਗ ਗਿਆ ਤੇ?
ਉਹਦੇ ਘਰ ਵਾਲੇ ਨੂੰ ਬਈ ਤੇ ਉਹਦੇ ਮੁੰਡੇ ਨੂੰ।
ਹੂੰ
ਤੇ ਉਹ ਕਹਿੰਦੇ ਕਿ ਵੱਢਾਂਗੇ ਤੈਨੂੰ ਅਸੀਂ।
ਵੱਢਾਂਗੇ ਤੈਨੂੰ।
ਹਾਂ।
ਹੁਣ ਗੱਲ ਕਿੱਥੇ ਆ ਕੇ ਖੜੀ ਆ? ਹੁਣ ਗੱਲ ਕੀ ਹੋਇਆ, ਕੀ ਹੈ ਮਸਲਾ, ਕੀ ਹੋਇਆ ਵੇ?
ਰੌਲਾ ਵੀ ਹੁਣ ਇਹ ਆ, ਉਹ ਦੋਵੇਂ ਮਾਵਾਂ ਧੀਆਂ ਪਹਿਲਾਂ ਆਪ ਹੀ ਗੱਲ ਕਰਦੀਆਂ ਸੀ, ਆਪ ਹੀ ਮੇਰੇ ਕੋਲੇ ਆਉਂਦੀਆਂ ਸੀ, ਮਿਲ ਜਾਂਦੀਆਂ, ਕਿਤੇ ਘੁੰਮਣ ਫਿਰਨ ਜਾਂਦੇ ਸੀ।
ਹੂੰ ਹੂੰ
ਹੁਣ ਬਸ ਮੈਨੂੰ ਕਹਿੰਦੇ ਤੇਰੇ ਤੇ ਪਰਚਾ ਕਟਾਵਾਂਗੇ, ਤੈਨੂੰ ਅੰਦਰ ਕਰਾਵਾਂਗੇ ਅਸੀਂ, ਕਿ ਤੂੰ ਸਾਡੇ ਨਾਲ ਧੱਕਾ ਕੀਤਾ ਹੈਗਾ, ਨਹੀਂ ਸਾਨੂੰ ਦਸ ਲੱਖ ਰੁਪਈਆ ਦੇ।
ਹੂੰ ਧੱਕਾ ਕਾਹਦਾ ਕੀਤਾ ਤੂੰ ਉਹਦੇ ਨਾਲ?
ਅੱਗੇ ਕਹਿੰਦੀ ਤੂੰ ਬਲਾਤਕਾਰ ਕੀਤਾ ਮੇਰੀ ਕੁੜੀ ਨਾਲ, ਕਹਿੰਦੀ ਮੈਨੂੰ ਦਸ ਲੱਖ ਰੁਪਈਆ ਦੇ ਤੂੰ।
ਹੂੰ ਪਹਿਲਾਂ ਜਦੋਂ ਉਹਦੀ ਚਾਲੀ ਪੰਤਾਲੀ ਸਾਲ ਦੀ ਜਨਾਨੀ ਦੇ ਨਾਲ ਗੱਲਬਾਤ ਸੀਗੀ, ਉਦੋਂ ਤਾਂ ਵਧੀਆ ਚੱਲਦਾ ਰਿਹਾ, ਸੱਤ ਅੱਠ ਸਾਲ ਵਧੀਆ ਚੱਲਦੇ ਰਹੇ। ਜਦੋਂ ਉਸ ਕੁੜੀ ਦੇ ਨਾਲ ਤੇਰੀ ਗੱਲਬਾਤ ਹੁੰਦੀ ਆ, ਉਹਦੀ ਕੁੜੀ ਦੇ ਨਾਲ ਗੱਲਬਾਤ ਹੁੰਦੀ ਆ, ਉਹ ਕਿਵੇਂ ਹੁੰਦੀ ਆ? ਉਸ ਤੋਂ ਬਾਅਦ ਕੰਮ ਵਿਗੜਿਆ ਸਾਰਾ?
ਹਾਂ ਬਈ, ਉਸ ਤੋਂ ਬਾਅਦ ਨ- ਵਿਗੜਿਆ। ਉਹ ਕੁੜੀ ਕਹਿੰਦੀ ਸੀ ਮੈਂ ਤੇਰੇ ਨਾਲ ਵਿਆਹ ਕਰਾਉਣਾ ਗਾ, ਮੈਂ ਵੀ ਕਰਾਉਣ ਨੂੰ ਤਿਆਰ ਸੀ ਬਈ, ਤੇ ਉਹ ਸਾਡਾ ਵਿਆਹ ਨਹੀਂ ਹੋਣ ਦਿੰਦੀ ਸੀ ਬਸ।
ਹੂੰ ਹੂੰ ਹੂੰ
ਉਹ ਕੁੜੀ ਨੂੰ ਕਹਿੰਦੀ ਸੀ ਮੈਂ ਤੇਰੇ ਪਿਓ ਨੂੰ ਦੱਸਦੀ ਆ ਤੂੰ ਆਹ ਕੰਮ ਕਰਦੀ ਆ ਬਸ।
ਹੂੰ ਤੂੰ ਨਹੀਂ ਕਿਹਾ ਵੀ ਉਹਨੇ ਕੁੜੀ ਨੇ ਨਹੀਂ ਕਿਹਾ ਵੀ ਤੂੰ ਤੂੰ ਕਿਉਂ ਗੱਲ ਕਰਦੀ ਉਹਦੇ ਨਾਲ?
ਆਖਿਆ ਸੀ ਵੀ ਰੌਲਾ ਬਾਹਲਾ ਪੈ ਗਿਆ। ਕੁੜੀ ਦੀ ਹੁਣ ਐ ਸੀ ਕਿ ਕੁੜੀ ਗੱਪ ਮਾਰਦੀ ਆ, ਘਰਦਿਆਂ ਨੂੰ ਐ ਸੀ ਕਿ ਉਹਦੀ ਮਾਂ ਤੇ ਯਕੀਨ ਕਰਦੇ ਸੀ।
ਹੂੰ
ਮੈਂ ਕੁੜੀ ਆ ਡਰ ਡਰ ਚ ਬੋਲੀ ਨਹੀਂ, ਤੇ ਬਸ ਹੁਣ ਆਇਆ ਯਾਰ, ਹੁਣ ਦੋਵੇਂ ਰਲ ਗਈਆਂ ਉਹ, ਕਿ ਉਹਨੂੰ ਐਂ ਕਹਤਾ ਕਿ ਤੇ ਆਪਾਂ ਦਸ ਲੱਖ ਰੁਪਏ ਲਊਂਗੀ ਮੈਂ, ਪੰਜ ਤੂੰ ਰੱਖ ਲਈ, ਪੰਜ ਮੈਂ ਰੱਖ ਲੂੰ, ਕਿ ਤੇਰਾ ਹੋਰ ਕਿਤੇ ਚੰਗੇ ਥਾਂ ਵਿਆਹ ਕਰ ਦਾਂਗੇ।
ਹੂੰ ਹੂੰ ਦੇਖੋ ਦੋਸਤੋ, ਜਦੋਂ ਆਪਾਂ ਗਲਤੀ ਕਰ ਲੈਂਦੇ ਆ ਨਾ, ਜਦੋਂ ਆਪਾਂ ਨੂੰ ਪਤਾ ਨਹੀਂ ਲੱਗਦਾ ਵੀ ਆਪਾਂ ਕਰੀ ਕੀ ਜਾਂਦੇ ਆ। ਇਹ ਮੁੰਡਾ ਜਿੰਮ ਦੇ ਵਿੱਚ ਇੱਕ ਸਿਕਿਉਰਿਟੀ ਗਾਰਡ ਦੀ ਜੌਬ ਕਰਦਾ ਸੀ ਤੇ ਜਿਹੜੀ ਉਹ ਜਨਾਨੀ ਸੀ ਉੱਥੇ ਪੋਚਾ ਪਾਚਾ ਲਾਉਂਦੀ ਸੀ, ਸ਼ੀਸ਼ੇ ਸਾਫ਼ ਕਰਨੇ ਜਾਂ ਡੰਬਲ ਡੁੰਬਲ ਜਿਹੜੇ ਹੈਗੇ ਆ ਉਹਦੀ ਸਫਾਈ ਕਰਨੀ ਜਿੰਮ ਦੀ, ਉਹਦੀ ਕ- ਉਹਦਾ ਕੰਮ ਸੀਗਾ। ਉਸ ਤੋਂ ਬਾਅਦ ਜਦੋਂ ਇਹ ਉੱਥੇ ਸਿਕਿਉਰਿਟੀ ਗਾਰਡ ਦਾ ਕੰਮ ਕਰਦੀ ਸੀ ਤੇ ਉਹ ਉੱਥੇ ਕੰਮ ਕਰਦੀ ਸੀ, ਇਹਨਾਂ ਦੇ ਵਿੱਚ ਗੱਲਬਾਤ ਹੋ ਜਾਂਦੀ ਆ। ਉਹਦੀ ਚਾਲੀ ਸਾਲ ਦੀ ਉਮਰ, ਇਹਦੀ ਤੇਈ ਚੌਵੀ ਸਾਲ ਦੀ ਉਮਰ, ਠੀਕ ਹੈ। ਉਸ ਤੋਂ ਬਾਅਦ ਇਹ ਉਹਨੂੰ ਘਰੇ ਵੀ ਛੱਡ ਕੇ ਆਉਂਦਾ ਸੀ, ਲੈ ਕੇ ਵੀ ਆਉਂਦਾ ਸੀ, ਰੋਟੀ ਪਾਣੀ ਖਾਣਾ, ਚਾਹ ਪਾਣੀ ਪੀਣਾ, ਇਕੱਠੇ ਬਹਿ ਕੇ ਖਾਣ ਪੀਣ ਲੱਗ ਗਏ ਸੀਗੇ। ਉਸ ਤੋਂ ਬਾਅਦ ਉਹਨਾਂ ਦੀ ਇਹਨਾਂ ਦੀ ਇਹਨਾਂ ਦੀ ਅਟੈਚਮੈਂਟ ਇੰਨੀ ਵੱਧ ਜਾਂਦੀ ਆ ਕਿ ਇਹਨਾਂ ਦੇ ਇੱਕ ਦੂਜੇ ਨਾਲ ਸਰੀਰਕ ਸੰਬੰਧ ਵੀ ਬਣ ਜਾਂਦੇ ਆ, ਇੱਕ ਦੂਜੇ ਨਾਲ ਅ, ਕਹਿ ਦਈਏ ਆਪਾਂ ਰਿਲੇਸ਼ਨਸ਼ਿਪ 'ਚ ਹੋ ਜਾਂਦੇ ਦੋਨੇ। ਉਸ ਤੋਂ ਬਾਅਦ ਉਰਨ ਹੋ ਜਾ ਮਾੜਾ ਜਿਹਾ।
ਉਸ ਤੋਂ ਬਾਅਦ ਇਹ ਉਹਦੇ ਘਰੇ ਵੀ ਜਾਣ ਲੱਗ ਜਾਂਦਾ। ਉਸ ਤੋਂ ਬਾਅਦ ਉੱਥੇ ਜਿਹੜਾ ਉਹਦਾ ਘਰ ਵਾਲਾ ਹੁੰਦਾ ਜਨਾਨੀ ਦਾ, ਉਹਦੇ ਨਾਲ ਵੀ ਗੱਲਬਾਤ ਇਹਦੀ ਵਧੀਆ ਹੋ ਜਾਂਦੀ ਆ। ਉਹ ਵੀ ਇਹਨੂੰ ਵਧੀਆ ਬੁਲਾਉਣ ਲੱਗ ਜਾਂਦਾ, ਚਲਾਉਣ ਲੱਗ ਜਾਂਦਾ ਵੀ ਰੋਟੀ ਪਾਣੀ ਜਾਂ ਘਰ ਬਾਰੇ ਪੁੱਛਣ ਲੱਗ ਜਾਂਦਾ, ਕਿਉਂਕਿ ਇਹ ਉਹਨਾਂ ਦੇ ਦਿਲ ਦੇ ਵਿੱਚ ਇਦਾਂ ਵੜ ਗਿਆ ਸੀ ਵੀ ਇਹਨਾਂ ਨੂੰ ਲੱਗਦਾ ਸੀ ਸਾਡੇ ਪਰਿਵਾਰ ਦਾ ਹੀ ਜੀ ਆ, ਪਰ ਉਹਨਾਂ ਨੂੰ ਇਹ ਨਹੀਂ ਪਤਾ ਸੀ ਵੀ ਮੇਰੀ ਘਰ ਵਾਲੀ ਦੇ ਨਾਲ ਗਲਤ ਆ। ਬਈ ਜਦੋਂ ਤੇਰੀ ਘਰ ਵਾਲੀ ਦੇ ਨਾਲ ਗੱਲਬਾਤ ਸੀ, ਜਦੋਂ ਉਹਨਾਂ ਘਰੇ ਜਾਂਦਾ ਸੀ ਤੂੰ, ਕੁੜੀ ਨੇ ਕਿਵੇਂ ਤੈਨੂੰ ਤੇਰੇ ਨਾਲ ਗੱਲਬਾਤ ਕੀਤੀ ਹੈ? ਕੁੜੀ ਨੇ ਕਿਵੇਂ ਗੱਲਬਾਤ ਕੀਤੀ ਤੇਰੇ ਨਾਲ?
ਕੁੜੀ ਬਈ ਕੁੜੀ ਵੀ ਕੰਮ ਤੇ ਲੱਗੀ ਸੀ, ਜਿੰਮ ਦੇ ਨਾਲ ਹੀ ਘਰ ਆ, ਤੈਨੂੰ ਦੱਸਿਆ ਸੀ।
ਹੂੰ
ਤੇ ਉਹ ਬਈ ਕਦੇ ਜਦੋਂ ਉਹਦੀ ਮਾਂ ਨਹੀਂ ਆਉਂਦੀ ਸੀ, ਠੀਕ ਆ, ਤੇ ਜਦੋਂ ਉਹਦੀ ਮਾਂ ਨਹੀਂ ਆਉਂਦੀ ਹੁੰਦੀ ਸੀ, ਉਹਨੂੰ ਮੈਂ ਲੈ ਕੇ ਆਉਂਦਾ ਸੀ ਕੰਮ ਤੇ ਵੀ, ਤੇ ਕੰਮ ਤੋਂ ਛੱਡ ਕੇ ਮੈਂ ਹੀ ਆਉਂਦਾ ਸੀ ਬਈ।
ਉਹਦੀ ਮਾਂ ਕੋਲ ਮੈਂ ਜਾਂਦਾ ਹੀ ਰਿਹਾ। ਹੂੰ ਹੂੰ
ਐਂ ਕਰਕੇ ਚੱਲ ਸਾਡੀ ਗੱਲਬਾਤ ਹੋ ਗਈ ਹੈ ਨਾ ਮਾੜੀ ਮੋਟੀ। ਬਾਕੀ ਉਹਨੂੰ ਮੇਰੇ ਬਾਰੇ ਪਤਾ ਲੱਗ ਗਿਆ ਸੀ ਇਹ ਗੱਲ ਕਰਦਾ ਮੇਰੀ ਮਾਂ ਨਾਲ।
ਹੂੰ ਹੂੰ
ਉਹ ਫਿਰ ਮੈਨੂੰ ਕਹਿੰਦੀ ਹੁੰਦੀ, ਤੂੰ ਇਹੋ ਜਿਹੇ ਕੰਮਾਂ 'ਚ ਕਿਉਂ ਪਿਆ ਤੂੰ, ਤੇਰੀ ਉਮਰ, ਹਾਂ ਕਿ ਤੇਰੀ ਉਮਰ ਛੋਟੀ ਆ, ਤੂੰ ਤੇਈਆਂ ਸਾਲਾਂ ਤੋਂ ਬਿਆਲੀ ਤਰਤਾਲੀ ਸਾਲਾਂ ਦੀ, ਕਹਿੰਦੀ ਆਪਣੀ ਉਮਰ ਰਲਦੀ ਆ।
ਵੀ ਤੇਰੀ ਉਮਰ ਛੋਟੀ ਆ, ਮੇਰੀ ਮੰਮੀ ਦੀ ਉਮਰ ਵਾਲੀ ਆ। ਹੂੰ
ਚੌੜ 'ਚ ਕਹਿ ਦਿੰਦੀ ਸੀ ਬਈ।
ਹੂੰ ਹੂੰ
ਚੱਲ ਮੈਂ ਹੱਸ ਪੈਂਦਾ ਸੀ ਮੂਹਰੇ ਹਨਾ, ਮੈਂ ਕਹਿੰਦਾ ਚੌੜ ਕਰੀ ਜਾਂਦੀ। ਉਹ ਮੇਰੇ ਤੋਂ ਵੱਡੀ ਸੀ ਬਈ, ਉਹ ਵੀ ਹੈਗੀ ਛੱਬੀ ਸਤਾਈ ਸਾਲ।
ਹੂੰ ਹੂੰ ਉਹਨੂੰ ਕਿਵੇਂ ਪਤਾ ਲੱਗ ਜਾਂਦਾ ਤੁਹਾਡੀ ਗੱਲ ਦਾ?
ਬਈ ਮੈਂ ਜੋ ਜਾਂਦਾ ਹੁੰਦਾ ਸੀ, ਉਹਨੂੰ ਪਤਾ ਹੀ ਸੀਗਾ ਕਿ ਸਾਡੇ ਘਰੇ ਕਿਸ ਗੱਲੋਂ ਆਉਂਦਾ ਇਹ।
ਹੂੰ ਹੂੰ
ਜਦੋਂ ਮੈਂ ਰਾਤ ਨੂੰ ਜਾਂਦਾ ਸੀ, ਉਦੋਂ ਵੀ ਉਹਨੂੰ ਪਤਾ ਸੀ ਕਿ ਰਾਤ ਨੂੰ ਇਹਨੇ ਕੀ ਲੈਣ ਆਉਣਾ ਗਾ।
ਹੂੰ ਫਿਰ
ਉਹਨੂੰ ਉਹਨੂੰ ਪਤਾ ਲੱਗ ਗਿਆ ਸੀ ਬਸ। ਫਿਰ ਉਹਨੇ ਬਈ ਇੱਕ ਦਿਨ ਮੈਨੂੰ ਕਹਿ ਹੀ ਦਿੱਤਾ, ਕਹਿੰਦੀ ਤੂੰ ਮੇਰੀ ਮਾਂ ਦਾ ਖਹਿੜਾ ਛੱਡ ਕੇ ਤੂੰ ਇੱਧਰ ਆ, ਇੱਧਰ ਗੱਲ ਕਰ ਕਿ।
ਹੂੰ ਪਹਿਲਾਂ ਮੈਂ ਨਾ ਕੀਤੀ ਉਹਨੂੰ, ਪਹਿਲਾਂ ਨਾ ਕੀਤੀ ਉਹਨੂੰ ਮੈਂ।
ਹਾਂ ਤੇ ਪਹਿਲਾਂ ਬਈ ਮੈਂ ਉਹਨੂੰ ਨਾ ਕੀਤੀ, ਮੈਂ ਕਿਹਾ ਮੈਂ ਨਹੀਂ ਇਹੋ ਜਿਹੇ ਕੰਮਾਂ 'ਚ ਪੈਂਦਾ ਹਨਾ, ਕਿ ਪਹਿਲਾਂ ਤੇਰੀ ਮਾਂ ਨੇ ਕਿ ਮ- ਸਾਡਾ ਘਰ ਪੱਟਤਾ ਸਾਰਾ, ਹੁਣ ਤੂੰ ਪੱਟਣ ਤੇ ਆ ਗਈ।
ਹੂੰ ਹੂੰ
ਬਈ ਜਿਹੜਾ ਮੈਂ ਸੱਤ ਅੱਠ ਹਜ਼ਾਰ ਰੁਪਇਆ ਲੈਂਦਾ ਸੀ, ਸਾਰਾ ਸੱਤ ਅੱਠ ਹਜ਼ਾਰ ਵਿੱਚੋਂ ਮੇਰੇ ਕੋਲ ਤਾਂ ਹਜ਼ਾਰ ਬਾਰਾਂ ਸੌ ਰੁਪਇਆ ਰਹਿ ਜਾਂਦਾ ਸੀ, ਸਾਰੇ ਉਹੀ ਲੈ ਜਾਂਦੀ ਸੀ।
ਹੂੰ ਕਹਿੰਦੇ ਪਹਿਲਾਂ ਤੇਰੀ ਸਹੇਲੀ ਵੀ ਸੀਗੀ, ਉਹ ਸਹੇਲੀ ਤੇਰੀ ਕਿੱਧਰ ਗਈ ਹੁਣ?
ਉਹ ਬਈ ਛੱਡ ਗਈ, ਵਿਆਹ ਹੋ ਗਿਆ ਉਹਦਾ।
ਉਹਦਾ ਵਿਆਹ ਹੋ ਗਿਆ। ਉਹਦਾ ਵਿਆਹ ਕਿਉਂ ਹੋਇਆ? ਇਹ ਗੱਲ ਕਰਕੇ ਹੋਇਆ ਵੀ ਤੂੰ ਮੇਰੇ ਨਾਲ ਧੋਖਾ ਦੇ ਰਿਹਾ?
ਹਾਂ, ਉਹਨੂੰ ਪਤਾ ਲੱਗ ਗਿਆ ਸੀ ਬਈ ਮੇਰੇ ਬਾਰੇ ਕਿ ਮੈਂ ਇੱਧਰ ਜਿੰਮ 'ਚ ਆਂਟੀ ਨਾਲ ਗੱਲ ਕਰਦਾ ਗਾ।
ਕੀ ਗੱਲ ਦਾ ਕੀ ਪਤਾ ਲੱਗਿਆ ਸੀਗਾ? ਹੂੰ
ਤੇ ਬਸ ਉਹ ਮੈਨੂੰ ਛੱਡ ਗਈ ਤੇ ਬਸ ਉਹਦੇ ਘਰਦਿਆਂ ਨੇ ਵਿਆਹ ਕਰਤਾ ਉਹਦਾ। ਉਹ ਕਹਿੰਦੀ ਫਿਰ ਜੋ ਤੂੰ ਨਹੀਂ ਮੇਰੇ ਨਾਲ ਖੜਾ, ਕਹਿੰਦੀ ਮੈਂ ਕਿਉਂ ਖੜਾ, ਮੈਂ ਤਾਂ ਆਪ ਵਿਆਹ ਕਰਾ ਲੈਣੀ ਆ।
ਹੂੰ ਹੂੰ ਫਿਰ ਕੁੜੀ ਨਾਲ ਗੱਲਬਾਤ ਹੁੰਦੀ ਆ, ਉਹਦੇ ਨਾਲ ਮਿਲਦਾ ਗਿਲਦਾ ਰਹਿਣਾ ਫਿਰ ਤੂੰ?
ਹਾਂ ਬਈ।
ਵਧੀਆ ਤੁਹਾਡਾ ਸਹਿਚਾਰ ਬਣ ਜਾਂਦਾ ਇੱਕ ਦੂਜੇ ਨਾਲ?
ਹਾਂ ਬਈ, ਹੁਣ ਸਹਿਚਾਰ ਵਧੀਆ, ਪਰ ਹੁਣ ਕੰਮ ਥੋੜ੍ਹਾ ਜਿਹਾ ਵਿਗੜ ਗਿਆ ਯਾਰ, ਉਹਦੀ ਮਾਂ ਨੇ ਉਹਨੂੰ ਪਿੱਛੇ ਲਾ ਲਿਆ।
ਹੂੰ ਫਿਰ ਇਹ ਦੋ ਇਹ ਦੋਨੇ ਦੋਨੇ ਗੱਲਾਂ ਦੇ ਵਿੱਚ ਤੈਨੂੰ ਕਿਉਂ ਉਲਝਾ ਰਹੀਆਂ ਦੋਨੇ ਕਿਉਂ ਗੱਲਾਂ 'ਚ? ਕਿਉਂਕਿ ਤੂੰ ਇਹ ਕ- ਨਾ ਤਾਂ ਉਹਦੀ ਮਾਂ ਦਾ ਹੋ ਸਕਿਆ, ਨਾ ਉਹਦੀ ਕੁ- ਕੁੜੀ ਦਾ ਹੋ ਸਕਿਆ, ਇਹ ਇਸ ਗੱਲੋਂ ਕਰਕੇ ਉਹ ਦੋਨੇ ਜਣੇ ਰਲ ਗਈਆਂ ਹੁਣ।
ਰਲੀਆਂ ਬਈ, ਉਹਨਾਂ ਨੂੰ ਆਇਆ ਕਿ ਅਸੀਂ ਪੈਸੇ ਕਢਾ ਲਈਏ ਇਹਨਾਂ ਕੋਲੇ, ਕਿ ਪੈਸੇ ਲਵਾਂਗੇ।
ਹੂੰ ਤੇ ਉਹਦਾ ਘਰ ਵਾਲਾ ਤੇ ਉਹਦਾ ਮੁੰਡਾ ਵੀ
ਪੈਸੇ ਬਈ ਮੇਰੇ ਕੋਲ ਹੈ ਨਹੀਂ। ਮੈਂ ਉਹ ਕਹਿੰਦੇ ਬਈ ਵੱਢਾਂਗੇ ਅਸੀਂ।
ਉਹ ਉਹ ਕਹਿ ਰਿਹਾ ਤੈਨੂੰ ਵੱਢਾਂਗੇ। ਅੱਛਾ, ਤੂੰ ਕਹਿ ਉਹਨਾਂ ਨੂੰ ਕਿਹਾ ਨਹੀਂ ਵੀ ਮੇਰੀ ਮੇਰੀ ਕੀ ਗਲਤੀ ਹੈ ਜਦੋਂ ਮੇਰੇ ਨਾਲ ਹੀ ਗੱਲਬਾਤ ਕਰਦੀਆਂ?
ਹਾਂ ਤੇ ਆਖਿਆ ਸੀ ਮੈਂ, ਕਹਿੰਦੇ ਸਾਡੀਆਂ ਤਾਂ ਬਈ ਚਗਲ ਹੋਈਆਂ ਵੀਆਂ, ਕਹਿੰਦਾ ਇਹ ਤਾਂ ਐਂ ਕਰਨੀਆਂ ਤਾਂ ਪੈਸੇ ਦੀਆਂ ਭੁੱਖੀਆਂ, ਕਹਿੰਦਾ ਤੂੰ ਪੈਸੇ ਦੇ, ਕਹਿੰਦਾ ਅਸੀਂ ਵੀ ਨੀ ਤੇਰੇ ਪਿੱਛੇ ਆਉਂਦੇ ਗੇ।
ਹੂੰ ਬੰਦੇ ਨੂੰ ਵੱਢਣ ਨਾਲੋਂ ਤੁਸੀਂ ਆਪਣੀਆਂ ਜਨਾਨੀਆਂ ਨੂੰ ਸੁਧਾਰੋ। ਪਹਿਲਾਂ ਉਹਨਾਂ ਬਾਰੇ ਦੇਖੋ ਵੀ ਉਹ ਕੀ ਕਰਦੀਆਂ, ਕਿੱਥੇ ਜਾਂਦੀਆਂ, ਜਾਂ ਤਾਂ ਉਹਨਾਂ ਨੂੰ ਬਾਹਰ ਨਾ ਕੱਢੋ ਜੇ ਤੁਹਾਨੂੰ ਪਤਾ ਹੀ ਹੈ ਵੀ ਉਹ ਗਲਤ ਆ।
ਫਿਰ ਇਹਦਾ ਕੀ ਕਸੂਰ ਆ, ਮੈਨੂੰ ਇਹ ਦੱਸੋ, ਇਹਦਾ ਕੀ ਕਸੂਰ ਆ? ਇਹਨੇ ਤਾਂ ਬਾਂਡਾ ਵਾਜਾ ਵਜਾਉਣਾ ਹੀ ਆ, ਜੇ ਉਹ ਵਜਵਾਉਣ ਨੂੰ ਫਿਰਦੀਆਂ ਤੇ ਇਹਨੇ ਵਾਜਾ ਵਜਾਉਣਾ ਹੀ ਆ, ਸਿੱਧੀ ਜੀ ਗੱਲ ਆ। ਫਿਰ ਤੁਸੀਂ ਕਹਿੰਦੇ ਹੋ, ਫਿਰ ਰੋਣ ਪਿੱਟਣ ਲੱਗ ਜਾਂਦੇ ਹੋ। ਪਹਿਲਾਂ ਤੁਸੀਂ ਆਪਦੀ ਘਰ ਵਾਲੀਆਂ ਤੇ ਧਿਆਨ ਨਹੀਂ ਰੱਖਦੇ, ਉਹਨਾਂ ਉਹਨਾਂ ਨੂੰ ਜੋਬ ਤੇ ਇਹੋ ਜਿਹੀਆਂ ਤੇ ਲਾ ਦਿੰਦੇ ਹੋ, ਇਹੋ ਜਿਹੇ ਕੰਮਾਂ ਤੇ ਲਾ ਜਾਂਦੇ ਹੋ, ਬਾਅਦ ਵਿੱਚ ਉੱਥੇ ਧਿਆਨ ਨਹੀਂ ਜਾਂਦਾ। ਜਦੋਂ ਉਹ ਗਲਤ ਕੰਮ ਕਰ ਲੈਂਦੀਆਂ ਤੇ ਬਾਅਦ ਦੇ ਵਿੱਚ ਇਹੋ ਜਿਹੇ ਨੂੰ ਇਹੋ ਜਿਹਿਆਂ ਤੇ ਪਰਚਾ ਪਵਾਉਂਗੇ ਯਾਰ ਤੁਸੀਂ। ਇਹਦੀ ਤੇਈ ਸਾਲ ਦੀ ਉਮਰ ਆ, ਪਰਚਾ ਪਵਾ ਕੇ ਕੀ ਕਰ ਲਓਗੇ ਇਹਦਾ? ਇਹ ਤਾਂ ਕਹੂਗਾ ਵੀ ਮੇਰੇ ਨਾਲ ਗੱਲਬਾਤ ਆਂਟੀ ਨੇ ਕੀਤੀ ਆ, ਉਹਦੀ ਉਮਰ ਤਾਂ ਵੇਖੋ, ਤੁਹਾਡੇ ਉਲਟ ਪਊਗਾ ਇਹ ਪਰਚਾ, ਤੁਹਾਨੂੰ ਇਹ ਪਤਾ ਹੋਣਾ ਚਾਹੀਦਾ। ਅੱਜ ਜਿਹੜੀ ਤੁਸੀਂ ਗੱਲ ਕੀਤੀ ਹੈ ਨਾ, ਇਹ ਬੜੀ ਬੇਵਕੂਫੀ ਵਾਲੀ ਗੱਲ ਆ। ਇਸ ਮੁੰਡੇ ਨਾਲ ਇਦਾਂ ਧੱਕਾ ਹੋ ਰਿਹਾ, ਇਹਨੂੰ ਜ਼ਰੂਰ ਇਨਸਾਫ ਮਿਲਣਾ ਚਾਹੀਦਾ। ਹੁਣ ਅ, ਘਰਦਿਆਂ ਦਾ ਕੀ ਸਿਸਟਮ ਆ ਜਦੋਂ ਤੇ- ਤੇਰੀ ਗੱਲਬਾਤ ਠੀਕ ਹੈ ਹੋ ਗਈ, ਤੇਰੇ ਘਰਦਿਆਂ ਦਾ ਕੀ ਸਿਸਟਮ ਚੱਲ ਰਿਹਾ ਹੁਣ?
ਘਰੇ ਵੀ ਬਾਹਲਾ ਕੰਮ ਖਰਾਬ ਹੋਇਆ ਪਿਆ ਯਾਰ, ਕੁੱਟਦੇ ਆ ਘਰ ਦੇ ਮੈਨੂੰ ਤਾਂ।
ਹੂੰ
ਉਹ ਕਹਿੰਦੇ ਕਿ ਤੈਨੂੰ ਆਹੀ ਆਂਟੀ ਲੱਭੀ ਸੀ ਕਿ ਤੂੰ ਇਹ ਕੰਮ ਕੀ ਕਰਦਾ, ਤੈਨੂੰ ਕਿਹੜੇ ਕੰਮੀ ਲਾਇਆ ਸੀ।
ਹੂੰ
ਬਾਕੀ ਯਾਰ ਮੈਂ ਗਰੀਬ ਘਰੋਂ ਮੁੰਡਾ ਬਈ ਯਾਰ।
ਕਰੀ ਉਹਦੀ।
ਹਾਂ ਤੇ ਫਿਰ ਉਹਦੀ ਕੁੜੀ ਅੱਠ ਅੱਠ ਕਰਦੀ ਆ ਹੁਣ ਬਈ, ਸਾਡੇ ਘਰੇ ਫੋਨ ਲਾ ਕੇ ਧਮਕੀਆਂ ਦਵਾਉਂਦੀ ਆ ਮੰਡੀਰ ਤੋਂ ਕਿ ਤੁਹਾਡੇ ਸ਼ੋਰ ਨੂੰ ਵੱਢਾਂਗੇ ਨਹੀਂ ਦਸ ਲੱਖ ਰੁਪਏ ਪਾ।
ਹੂੰ ਪਰਿਵਾਰ 'ਚ ਕੌਣ ਕੌਣ ਆ ਤੇਰੇ ਇੱਥੇ?
ਇੱਥੇ ਤਾਂ ਬਈ ਮੈਂ ਆ, ਮੇਰਾ ਡੈਡੀ ਆ ਤੇ ਨਿੱਕਾ ਭਰਾ ਮੇਰਾ, ਮੰਮੀ ਹੈਗੀ ਆ।
ਮੰਮੀ? ਅੱਛਾ, ਕਿਵੇਂ ਪਰਿਵਾਰ ਦੇ ਵਿੱਚ ਕੀ ਮਾਹੌਲ ਬਣਿਆ ਪਿਆ ਹੁਣ?
ਮਾਹੌਲ ਤਾਂ ਯਾਰ ਬਈ ਖੌਫ ਹੀ ਆ ਬੜਾ ਬਹੁਤ ਹੁਣ ਮੈਨੂੰ, ਕਿ ਸਾਡੇ ਵਾਲਾ ਨਿੱਕਾ ਵੀ ਮੇਰੇ ਚਪੇੜੇ ਲਾਉਂਦਾ ਹੁਣ ਯਾਰ।
ਮਤਲਬ ਕਹਿ ਦਈਏ ਵੀ ਗਲਤੀਆਂ ਕੁੜੀਆਂ ਵੀ ਕਰਦੀਆਂ, ਵੀ ਇਲ- ਇਲਜ਼ਾਮ ਤਾਂ ਉਹਨਾਂ ਤੇ ਵੀ ਲੱਗਣੇ ਚਾਹੀਦੇ, ਮੇਰੇ ਇਕੱਲੇ ਤੇ ਕਿਉਂ?
ਗਲਤੀਆਂ ਬਈ ਦੋਵੇਂ ਧਿਰ ਦੀਆਂ ਯਾਰ, ਇੱਕ ਹੱਥ ਨਾਲ ਤਾਂ ਤਾੜੀ ਵੱਜਦੀ ਨਹੀਂ ਯਾਰ। ਹੁਣ ਉਹ ਤਾਂ ਹੁਣ ਮਾਵਾਂ ਧੀਆਂ ਰਲ ਗਈਆਂ, ਬਸ ਹੁਣ ਡਰਾਵਾ ਆ ਗਈ, ਇਹਨੂੰ ਅੰਦਰ ਕਰਾ ਦਾਂਗੇ, ਨਹੀਂ ਪੈਸੇ ਦੇ ਦੇ।
ਹੂੰ ਹੂੰ
ਬਸ ਹੁਣ ਬਈ ਯਾਰ ਤੈਨੂੰ ਪਤਾ ਮੈਨੂੰ ਵੀ ਡਰ ਆਪਦਾ ਯਾਰ, ਗਾਂਹ ਮੈਂ ਆਪਦਾ ਦੇਖਣਾ, ਗਰੀਬ ਘਰੋਂ ਆ ਮੈਂ।
ਹੂੰ
ਜਾਂ ਤਾਂ ਭਾਈ ਹੁਣ ਅੰਦਰ ਕਰਾ ਦੇਣ ਯਾਰ, ਪੈਸੇ ਤਾਂ ਆਪਣੇ ਨੂੰ ਦਿੱਤੇ ਨਹੀਂ ਜਾਣੇ ਹੈਗੇ।
ਅੱਛਾ, ਹੁਣ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਮੁੰਡੇ ਅ, ਗਲਤੀ ਕਰ ਲੈਂਦੇ ਆ, ਜਿੰਮਾਂ ਦੇ ਵਿੱਚ ਜਾਂਦੇ ਆ ਜਾਂ ਇਹ ਕਿਤੇ ਵੀ ਜਾਂਦੇ ਆ, ਉਹਨਾਂ ਤੋਂ ਗਲਤੀ ਹੋ ਜਾਂਦੀ ਆ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਬਾਈ ਯਾਰ ਗਲਤੀ ਤਾਂ ਹੋ ਜਾਂਦੀ ਆ, ਪਰ ਆਪਦਾ ਆਪ ਸੁਧਰ ਕੇ ਰਹੋ, ਕਿਸੇ ਦਾ ਕੁਛ ਨਹੀਂ ਆਉਂਦਾ ਹੁੰਦਾ।
ਹੂੰ
ਕੁੜੀ ਆਪਦਾ ਟਿਕ ਕੇ ਰਵੇ, ਮੁੰਡਾ ਆਪਦਾ ਟਿਕ ਕੇ ਰਵੇ, ਇੱਥੇ ਵਿਗਾੜਨ ਵਾਲਾ ਕਿਸੇ ਨੂੰ ਕੋਈ ਨਹੀਂ ਗਾ।
ਹੂੰ
ਬਾਕੀ ਕੰਟਰੋਲ ਰੱਖੇ, ਜਵਾਕ ਦੇ ਪਿੱਛੇ ਆਉਂਦਾ ਜਾਂਦਾ ਰਵੇ।
ਹੂੰ
ਬਈ ਹੁਣ ਘਰ ਦੇ ਮੇਰੇ ਆਉਂਦੇ ਜਾਂਦੇ ਰਹਿੰਦੇ ਪਿੱਛੇ, ਤਾਂ ਮੈਂ ਇਹੋ ਜਿਹਾ ਕੰਮ ਨਾ ਕਰਦਾ ਜੇ ਮੈਂ ਆਪਦਾ ਪਿਛਲਾ ਘਰ ਵੇਂਦਾ ਮੈਂ ਕਿਵੇਂ ਆ ਘਰੋਂ।
ਹੂੰ
ਜਦੋਂ ਬਸ ਹੁਣ ਬਈ ਘਰ ਜਦੋਂ ਉੱਜਣਦੀ ਆ, ਜੇ ਤੈਨੂੰ ਪਤਾ ਯਾਰ ਬਹਾਨਾ ਹੀ ਬਹਾਨਾ ਹੁੰਦਾ ਕੋਈ, ਬਸ ਹੁਣ ਤਾਂ ਉੱਜੜ ਗਏ।
ਹੂੰ ਅੱਛਾ, ਹੁਣ ਕੀ ਕਹਿਣਾ ਚਾਹੁੰਦਾ ਉਹ ਕੁੜੀ ਕੁੜੀ ਨੂੰ ਤੇ ਉਹਦੇ ਅ, ਮੰਮੀ ਨੂੰ ਕੀ ਕਹਿਣਾ ਚਾਹੁੰਦਾ, ਮੇਰਾ ਖਹਿੜਾ ਛੱਡੋ?
ਬਈ ਮੈਂ ਖਹਿੜਾ ਛਡਾ ਯਾਰ ਮੇਰਾ, ਤੂੰ ਹੀ ਛਡਾਉਣ ਵਾਲਾ ਖਹਿੜਾ ਬਈ ਯਾਰ, ਵੀਡੀਓ ਪਾ, ਨਹੀਂ ਇਹ ਮੈਨੂੰ ਉਜਾੜ ਦੇਣਗੇ, ਜਮੀ ਮਾਰ ਦੇਣਗੇ।
ਚਲੋ ਕੋਈ ਨਾ, ਉਹ ਗੱਲਬਾਤ ਕਰਦੇ ਆ ਕੀ ਬਣਦਾ, ਠੀਕ ਹੈ।
ਹਾਂ ਬਈ ਠੀਕ ਆ ਬਈ।
ਦੋਸਤੋ, ਅੱਜ ਜਿਹੜੀ ਇਹ ਗਲਤੀ ਇਸ ਮੁੰਡੇ ਨੇ ਕੀਤੀ ਆ, ਵੀ ਤੁਸੀਂ ਵੀ ਇਹ ਗਲਤੀ ਨਾ ਕਰ ਲਿਓ, ਤੁਹਾਡੇ ਨਾਲ ਵੀ ਗਲਤ ਹੋ ਸਕਦਾ। ਇਹ ਮੁੰਡਾ ਗਲਤੀ ਦੇ ਨਾਲ ਇੱਕ ਆਂਟੀ ਦੇ ਅ, ਕਹਿ ਦਈਏ ਵੀ ਗੱਲਾਂ ਦੇ ਵਿੱਚ ਆ ਕੇ ਉਹਦੇ ਨਾਲ ਪਿਆਰ ਕਰ ਲੈਂਦਾ। ਉਸ ਤੋਂ ਬਾਅਦ ਇਹਦੀ ਗੱਲਬਾਤ ਉਹਦੇ ਨਾਲ ਹੁੰਦੀ ਹੈ, ਫਿਰ ਉਸ ਕੁੜੀ ਦੇ ਨਾਲ, ਉਹਦੀ ਕੁੜੀ ਦੇ ਨਾਲ ਹੀ ਗੱਲਬਾਤ ਹੁੰਦੀ ਆ। ਇੱਕ ਗਰੀਬ ਪਰਿਵਾਰ ਦੇ ਉਹ ਹੁੰਦੇ ਆ ਤੇ ਗਰੀਬ ਪਰਿਵਾਰ ਦਾ ਇਹ ਹੁੰਦਾ, ਤੇ ਉਹਨਾਂ ਨੂੰ ਇੱਕ ਸਡੈਂਸਰ ਕਹਿ ਦਈਏ ਵੀ ਜਾਂ ਤਾਂ ਉਹਨਾਂ ਨੇ ਇੱਕ ਰੂਲ ਬਣਾਇਆ ਸੀ ਜਾਂ ਇੱਕ ਪਲਾਨ ਬਣਾਇਆ ਹੋਊਗਾ ਵੀ ਇਹ ਇਸ ਮੁੰਡੇ ਨੂੰ ਫਸਾਈਏ, ਇਹ ਤੋਂ ਪੈਸੇ ਕਢਾਈਏ, ਸਾਡਾ ਕੀ ਜਾਂਦਾ। ਉਹ ਉਹੀ ਇਹਦੇ ਨਾਲ ਗੱਲਬਾਤ ਹੋਈ ਆ ਇਸ ਮੁੰਡੇ ਨਾਲ।
ਜਿਹੜਾ ਕੁਝ ਹੋਇਆ ਇਹਨੂੰ ਪਤਾ ਨਹੀਂ ਲੱਗਿਆ ਵੀ ਇਹ ਕੀ ਹੋ ਗਿਆ, ਇਹ ਕੀ ਹੋ ਗਿਆ। ਕਹਿੰਦੇ ਤੇਰੇ ਤੇ ਪਰਚਾ ਪਵਾਵਾਂਗੇ, ਤੂੰ ਸਾਡੇ ਨਾਲ ਐਂ ਕੀਤਾ, ਮੇਰੀ ਕੁੜੀ ਦੇ ਨਾਲ ਕੀਤਾ, ਮੇਰੇ ਨਾਲ ਕੀਤਾ, ਮੈਂ ਸਾਡੇ ਨਾਲ ਸਾਡੀ ਇੱਜ਼ਤ ਲੁੱਟੀ, ਸ- ਅਸੀਂ ਤੇਥੋਂ ਪੈਸੇ ਖਾਵਾਂਗੇ। ਇਦਾਂ ਦਾ ਸਿਸਟਮ ਬੜਾ ਕੁਝ ਹੋ ਗਿਆ। ਮੁੰਡਾ ਕਹਿ ਰਿਹਾ ਵੀ ਮੈਨੂੰ ਬਚਾਇਆ ਜਾਵੇ ਇਸ ਤੋਂ, ਤੁਸੀਂ ਮੇਰੇ ਕੋਲ ਆਏ ਹੋ, ਖਬਰ ਲੈ ਕੇ ਆਏ ਹੋ, ਸਾਨੂੰ ਬਚਾਇਆ ਜਾਵੇ ਕਿਉਂਕਿ ਮੈਂ ਬਹੁਤ ਤਕਲੀਫ 'ਚ ਆ, ਮੇਰੇ ਮਾਂ ਪਿਓ ਮੈਨੂੰ ਬੋਲਦੇ ਆ, ਮੇਰੇ ਘਰ ਦੇ ਮੈਨੂੰ ਬੋਲਦੇ ਆ, ਮੇਰਾ ਰਿਸ਼ਤਾ ਨਹੀਂ ਕਿਸੇ ਪਾਸੇ ਹੋਣਾ। ਦੂਜੀ ਗੱਲ, ਉਸਦੇ ਘਰ ਵਾਲਾ ਤੇ ਉਹਦਾ ਮੁੰਡਾ ਵੀ ਮੈਨੂੰ ਕਹਿ ਰਿਹਾ ਵੀ ਅਸੀਂ ਤੈਨੂੰ ਵੱਢਾਂਗੇ, ਕੁਛ ਨਾ ਕੁਛ ਤੇਰੇ ਨਾਲ ਇਹੋ ਜਿਹਾ ਹੋਊਗਾ ਵੀ ਤੁਸੀਂ ਸੋਚ ਕੇ ਹੈਰਾਨ ਹੋ ਜਾਏਗੇ। ਇਹ ਕਹਿ ਰਿਹਾ ਵੀ ਮੇਰੀ ਇਕੱਲੇ ਦੀ ਗਲਤੀ ਨਹੀਂ ਆ, ਤੁਹਾਡਿਆਂ ਘਰ ਵਾਲੀਆਂ ਦੀਆਂ, ਤੁਹਾਡੀ ਘਰ ਕੁੜੀ ਦੀ ਵੀ ਗਲਤੀ ਆ, ਮੇਰੇ ਇਕੱਲੇ ਦੀ ਗਲਤੀ ਨਹੀਂ। ਅੱਜ ਦੀ ਮੈਂ ਸਿੱਖਿਆ ਤੁਹਾਨੂੰ ਇਹ ਦੇਣਾ ਚਾਹਣਾ ਵੀ ਕਦੇ ਵੀ ਕਿਸੇ ਵੀ ਕੁੜੀ ਦੇ ਗੱਲਾਂ ਦੇ ਵਿੱਚ ਨਾ ਆਓ, ਆਪਣੇ ਪਰਿਵਾਰ ਬਾਰੇ ਸੋਚੋ, ਆਪਦੇ ਕੰਮ ਬਾਰੇ ਸੋਚੋ। ਇਹ ਜ਼ਿੰਦਗੀ ਬਹੁਤ ਸੋਹਣੀ ਆ। ਤੇ ਅੱਜ ਤੁਹਾਨੂੰ ਜਿਹੜੀ ਵੀਡੀਓ ਤੁਹਾਡੇ ਕੋਲ ਸਾਹਮਣੇ ਲੈ ਕੇ ਆ, ਇਸ ਵੀਡੀਓ ਨੂੰ ਧਿਆਨ ਨਾਲ ਤੁਸੀਂ ਵੇਖ ਲਿਓ। ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਆ, ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ ਹੁੰਦੀ ਆ। ਸਾਡੀ ਵੀਡੀਓ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।